ਆਰਤੀ ਚੌਂਕ ਹੈ, ਲੈਫਟ ਜਾ ਕੇ ਲੋਕੀ ਪੀਏਯੂ ਵੱਲ ਚਲੇ ਜਾਂਦੇ ਆ, ਰਾਈਟ ਘੁਮਾਰ ਮੰਡੀ ਚਲੇ ਜਾਂਦੇ ਆ, ਸਿੱਧਾ ਪੱਖੋਵਾਲ ਰੋਡ ਤੱਕ ਚਲੇ ਜਾਂਦੇ ਆ। ਉੱਪਰੋਂ ਜਿਹੜਾ ਫਲਾਈਓਵਰ ਹੈ ਇਹ ਬਣਿਆ, ਜਿਹਦੇ ਵਾਸਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਟ੍ਰੈਫਿਕ ਜਿਹੜਾ ਹੈ, ਇਸ ਫਲਾਈਓਵਰ ਕਰਕੇ ਟ੍ਰੈਫਿਕ ਬਿਲਕੁਲ ਘੱਟ ਹੈ। Ludhiana Information ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਨੂੰ ਅਜ ਗੁਪਤਾ। ਅੱਜ ਅਸੀਂ ਖੜੇ ਹਾਂ ਜੀ ਆਰਤੀ ਚੌਂਕ ਤੇ। ਟ੍ਰੈਫਿਕ ਬੜਾ ਨਾਰਮਲਾਈਜ਼ ਹੈ, ਟ੍ਰੈਫਿਕ ਪੁਲਿਸ ਵਧੀਆ ਕੰਮ ਕਰ ਰਹੀ ਹੈ, ਟ੍ਰੈਫਿਕ ਨਹੀਂ ਹੋਣ ਦਿੰਦੀ ਇੱਥੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਪੂਰਾ ਆਰਤੀ ਚੌਂਕ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਕੀ ਸਿਚੁਏਸ਼ਨ ਹੈ। This is a smart city Ludhiana, Aarti Chowk. ਤੁਸੀਂ ਦੇਖ ਸਕਦੇ ਹੋ ਬੜਾ ਸਮੂਥਲੀ ਟ੍ਰੈਫਿਕ ਚੱਲ ਰਿਹਾ, ਟ੍ਰੈਫਿਕ ਜਮਾ ਹੀ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਚੌਂਕ ਹੈਗਾ, ਟ੍ਰੈਫਿਕ ਪੁਲਿਸ ਖੜੀ ਹੋਈ ਹੈ। ਟ੍ਰੈਫਿਕ ਚਾਹੇ ਨਹੀਂ ਹੈਗਾ, ਪਰ ਟ੍ਰੈਫਿਕ ਪੁਲਿਸ ਤਾਂ ਵੀ ਆਪਣਾ ਕੰਮ ਕਰ ਰਹੀ ਹੈ। Very good work is doing by traffic police. ਬਿਲਕੁਲ ਚੌਂਕ ਖਾਲੀ ਹੈ, ਕੋਈ ਦਿੱਕਤ ਨਹੀਂ ਹੈ, ਪਰੇਸ਼ਾਨੀ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬਹੁਤ ਵਧੀਆ ਵਿਊ ਦਿਖ ਰਿਹਾ ਹੈ, ਲੋਕੀ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ। Obey the traffic rules, ਤੁਸੀਂ ਟ੍ਰੈਫਿਕ ਰੂਲ ਜ਼ਰੂਰ ਓਬੇ ਕਰੋ। ਆਰਤੀ ਚੌਂਕ ਦਾ ਵਿਊ ਤੁਹਾਨੂੰ ਦਿਖਾ ਰਹੇ ਹਾਂ। ਇਹ ਤਾਂ ਸਮਾਰਟ ਸਿਟੀ ਲੱਗ ਰਹੀ ਹੈ, ਦੇਖ ਸਕਦੇ ਹੋ ਵਧੀਆ ਹੈ। ਦੇਖੋ ਚਾਰੋਂ ਪਾਸਿਓਂ ਟ੍ਰੈਫਿਕ ਘੱਟ ਹੈ, ਰਾਤੀ ਜ਼ਿਆਦਾ ਹੋ ਜਾਂਦਾ ਹੈ, ਪਰ ਵਿਊ ਬੜਾ ਅੱਛਾ ਹੈ। ਤੁਹਾਨੂੰ ਦਿਖਾ ਦਈਏ ਪੂਰਾ। ਸਮਾਰਟ ਸਿਟੀ ਦਾ ਵਿਊ ਹੈ ਆਰਤੀ ਚੌਂਕ, ਬਹੁਤ ਅੱਛਾ ਵਿਊ ਬਣਿਆ ਹੋਇਆ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਮਸ਼ਹੂਰੀਆਂ ਲਾਈ ਹੋਈਆਂ, ਗਾਰਡਨ ਵੀ ਬਣਾਇਆ ਹੋਇਆ ਹੈ। ਇਹ ਸਮਾਰਟ ਸਿਟੀ ਦੇ ਅੰਤਰਗਤ ਆਂਦਾ ਹੈ। ਵੈਰੀ ਗੁੱਡ। ਆਪ ਵੀ ਦੇਖ ਸਕਦੇ ਹੋ, ਓਬੇ ਦਾ ਟ੍ਰੈਫਿਕ ਰੂਲਸ। ਉੱਪਰੋਂ ਜਿਹੜਾ ਫਲਾਈਓਵਰ ਹੈ ਇਹ ਬਣਿਆ, ਜਿਹਦੇ ਵਾਸਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਟ੍ਰੈਫਿਕ ਜਿਹੜਾ ਹੈ, ਇਸ ਫਲਾਈਓਵਰ ਕਰਕੇ ਟ੍ਰੈਫਿਕ ਬਿਲਕੁਲ ਘੱਟ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਗੱਲ ਪਹੁੰਚੇ ਕਿ ਫਲਾਈਓਵਰ ਬਣਨ ਦੇ ਨਾਲ ਜ਼ਰੂਰ ਸਰਕਾਰ ਵਧੀਆ ਕੰਮ ਕਰਦੀ ਹੈ, ਟ੍ਰੈਫਿਕ ਵੀ ਘੱਟ ਹੁੰਦਾ ਹੈ। ਇੱਥੇ ਬਲੈਂਕ ਟ੍ਰੈਫਿਕ ਨਹੀਂ ਦਿਖ ਰਿਹਾ। ਪ੍ਰਸ਼ਾਸਨ ਬਹੁਤ ਵਧੀਆ ਆਪਣਾ ਕੰਮ ਕਰ ਰਹੀ ਹੈ, ਸਮਾਰਟ ਸਿਟੀ ਵਧੀਆ ਬਣੀ ਹੋਈ ਹੈ ਤੇ ਤੁਸੀਂ ਦੇਖ ਵੀ ਸਕਦੇ ਹੋ। ਸਾਹਮਣੇ ਆਪਾਂ ਗੱਲ ਕਰੀਏ, ਲੋਕੀ ਆਉਂਦੇ ਨੇ ਪੱਖੋਵਾਲ ਰੋਡ ਤੋਂ ਲੈਫਟ ਲੈ ਕੇ ਸਿਲਵਰ ਆਰਕ ਮਾਲ ਆ ਜਾਂਦਾ। ਆਰਤੀ ਚੌਂਕ ਹੈ, ਲੈਫਟ ਜਾ ਕੇ ਲੋਕੀ ਪੀਏਯੂ ਵੱਲ ਚਲੇ ਜਾਂਦੇ ਆ, ਰਾਈਟ ਘੁਮਾਰ ਮੰਡੀ ਚਲੇ ਜਾਂਦੇ ਆ, ਸਿੱਧਾ ਪੱਖੋਵਾਲ ਰੋਡ ਤੱਕ ਚਲੇ ਜਾਂਦੇ ਆ। Very good work.
ਟ੍ਰੈਫਿਕ ਵਾਲੇ ਵਧੀਆ ਕੰਮ ਕਰ ਰਹੇ ਆ। ਉਮੀਦ ਕਰਦੇ ਹਾਂ ਇਦਾਂ ਹੀ ਜਿਹੜੀ ਹੈ ਪ੍ਰਸ਼ਾਸਨ ਆਪਣਾ ਕੰਮ ਵਧੀਆ ਤਰੀਕੇ ਨਾਲ ਕਰਦਾ ਰਹੇ ਤੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ। Very good work. ਹੁਣ ਤੁਹਾਨੂੰ ਅੱਗੇ ਜਗ੍ਹਾ ਦਿਖਾਉਂਦੇ ਆ ਤੇ ਉੱਥੇ ਲੈ ਕੇ ਚੱਲਦੇ ਆ, ਤੁਹਾਨੂੰ ਦੱਸਾਂਗੇ ਕੰਮ। ਦੇਖੋ, ਹੁਣ ਥੋੜਾ ਜਿਹਾ ਟ੍ਰੈਫਿਕ ਜ਼ਰੂਰ ਆਇਆ ਕਿਉਂਕਿ ਲੋਕੀ ਜੋ ਹੈ ਲੈ ਕੇ ਸਿੱਧਾ ਵੇਰਕਾ ਮਿਲਕ ਪਲਾਂਟ ਵੱਲ ਜਾਂਦੇ ਆ, ਉੱਪਰ ਦਾ ਫਲਾਈਓਵਰ ਹੈਗਾ ਹੀ ਹੈ। ਜਦ ਸਰ ਨਿਕਲਣ ਲੱਗੇ ਟ੍ਰੈਫਿਕ ਥੋੜਾ ਜਿਹਾ ਕਾਫੀ ਹੋ ਗਿਆ। ਮੇਨ ਤੁਸੀਂ ਦੇਖ ਸਕਦੇ ਹੋ ਸਾਹਮਣੇ ਆ ਪੱਖੋਵਾਲ ਰੋਡ ਤੋਂ, ਹੀਰੋ ਬੇਕਰੀ ਚੌਂਕ ਤੋਂ, ਪਾਪਾ ਸਿੱਧਾ ਭਾਈ ਵਾਲਾ ਤੋਂ ਇਹ ਟ੍ਰੈਫਿਕ ਬਹੁਤ ਜ਼ਿਆਦਾ ਆਇਆ। Very good traffic. ਮੈਂ ਕਿ ਤੁਹਾਨੂੰ ਦਿਖਾਇਆ ਆਰਤੀ ਚੌਂਕ ਟ੍ਰੈਫਿਕ ਬਿਲਕੁਲ ਕੰਟਰੋਲ 'ਚ ਹੈ ਕਿਉਂਕਿ ਫਲਾਈਓਵਰ ਬਣਿਆ ਸੀਗਾ ਜਿਹਦੇ ਕਰਕੇ ਟ੍ਰੈਫਿਕ ਘੱਟ ਹੋ ਗਿਆ। ਪ੍ਰਸ਼ਾਸਨ ਨੂੰ ਵੀ ਵਧੀਆ ਹੋਇਆ, ਲੋਕਾਂ ਨੂੰ ਵੀ ਵਧੀਆ ਹੋਇਆ। ਤੇ ਤੁਹਾਨੂੰ ਸਮਾਰਟ ਸਿਟੀ ਦਾ ਵਿਊ ਵੀ ਦਿਖਾਇਆ ਕਿ ਕਿੱਦਾਂ ਇੱਥੇ ਫੁੱਲ ਪਲਾਂਟ ਲੱਗੇ ਹੋਏ ਆ, ਪੁਲਿਸ ਵਾਲੇ ਆਪਣਾ ਕੰਮ ਵਧੀਆ ਕਰ ਰਹੇ ਆ। ਉਮੀਦ ਕਰਦੇ ਹਾਂ ਪ੍ਰਸ਼ਾਸਨ ਇੱਦਾਂ ਹੀ ਕੰਮ ਕਰਦਾ ਰਹੇ ਔਰ ਲੋਕਾਂ ਨੂੰ ਸਹੂਲਤ ਮਿਲਦੀ ਰਹੇ। Thank you.